ਰਾਜ ਸੱਤਾ ਦੀ ਤਾਕਤ ਨਹੀਂ, ਪਰ ਉਹਨਾਂ ਕੋਲ ਲੋਕਾਂ ਦੀ ਤਾਕਤ ਹੈ 145 ਕੋਲੇ। ਇੱਥੇ ਇਹੀ ਹਾਲ ਹੈ। ਐਮਐਲਏ ਛੱਡੋ, ਹਲਕਾ ਇੰਚਾਰਜ ਬਣਾ ਲਓ। ਹਲਕਾ ਇੰਚਾਰਜ ਉਹਨਾਂ ਦੀ ਪਾਰਟੀ ਦਾ ਹੋ ਸਕਦਾ ਹੈ, ਪਰ ਲੋਕਾਂ ਦਾ ਨੁਮਾਇੰਦਾ ਐਮਐਲਏ ਹੈ, ਚਾਹੇ ਉਹਨਾਂ ਦੀ ਪਾਰਟੀ ਦਾ ਵੀ ਕਿਉਂ ਨਾ ਹੋਵੇ। ਉਹ ਐਮਐਲਏ ਵੀ ਇਹੀ ਸੋਚੀ ਜਾਂਦੇ, ਕਿਉਂਕਿ ਸਾਰਿਆਂ ਨੇ ਇਹੀ ਕਰ ਲਿਆ। ਸੋ ਇਸ ਕਰਕੇ ਸਿਆਸਤ ਇੱਕ ਵਪਾਰ ਬਣ ਗਈ। ਸੰਗਤ ਦੇ ਵਿੱਚੋਂ ਫੈਸਲੇ ਹੋਣੋਂ ਹਟ ਗਏ। ਤੁਹਾਡੀ ਜ਼ਮੀਨ ਅਕਵਾਇਰ ਹੋਣੀ ਹੈ ਪਿੰਡ ਦੀ, ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕਦ ਅਕਵਾਇਰ ਹੋ ਰਹੀ ਹੈ। ਕਿਸੇ ਨੂੰ ਨਹੀਂ ਪਤਾ ਵੀ ਨਿਆਈਂ ਦੀ ਬੋਲੀ ਕਦ ਹੋ ਰਹੀ ਹੈ, ਸਾਂਝੀ ਜ਼ਮੀਨ ਦੀ ਬੋਲੀ ਕਦ ਹੋ ਰਹੀ ਹੈ। ਕਿਸੇ ਨੂੰ ਨਹੀਂ ਪਤਾ ਵੀ ਇੱਥੇ ਕਿੰਨਾ ਪੈਸਾ ਆਇਆ, ਕਿਵੇਂ ਲੱਗਿਆ, ਐਵੇਂ ਵੋਟ ਵਾਟ ਕੇ ਲਾ ਛੱਡਦੇ ਨੇ। ਕਿਸੇ ਨੂੰ ਨਹੀਂ ਪਤਾ ਵੀ ਇੱਥੇ ਕਿੰਨਿਆਂ ਨੂੰ ਪੈਨਸ਼ਨ ਲੱਗੀਆਂ ਨੇ ਤੇ ਕਿੰਨਿਆਂ ਨੂੰ ਨਹੀਂ ਲੱਗੀਆਂ, ਕਿਉਂ ਨਹੀਂ ਲੱਗੀਆਂ। ਕਿਸੇ ਨੂੰ ਨਹੀਂ ਪਤਾ ਵੀ ਆਟਾ ਦਾਲ ਦੇ ਕਾਰਡ ਕਿੰਨੇ ਨੇ ਪਿੰਡ 'ਚ ਤੇ ਕਿੰਨਿਆਂ ਨੂੰ ਆਟਾ ਦਾਲ ਮਿਲਦਾ, ਕਿੰਨੇ ਝੂਠੇ ਨੇ ਤੇ ਰਾਸ਼ਨ ਵਾਲਾ ਕਿੰਨੇ ਖਾ ਜਾਂਦਾ ਵਿੱਚੋਂ। ਕਿਸੇ ਨੂੰ ਨਹੀਂ ਪਤਾ ਇੱਥੇ ਮਨਰੇਗਾ ਦੇ ਕਾਰਡ ਕਿੰਨੇ ਬਣਨੇ ਸੀ, ਕਿੰਨੇ ਬਣੇ ਨੇ, ਕਿੰਨਿਆਂ ਨੂੰ ਕੋਈ ਦਿਹਾੜੀ ਮਿਲੀ ਹੈ, ਅੱਗੋਂ ਕਿੰਨਿਆਂ ਨੂੰ ਉਹਦੇ ਪੈਸੇ ਮਿਲੇ ਨੇ। ਸੋ ਜੇ ਸਾਨੂੰ ਕਿਸੇ ਨੂੰ ਨਹੀਂ ਪਤਾ ਵੀ ਸਕੂਲ 'ਚ ਮਾਸਟਰ ਕਿੰਨੇ ਨੇ, ਐਂ ਕਰਿਓ, ਜਾ ਕੇ ਦੇਖ ਲਿਓ, ਜੇ ਤੁਹਾਨੂੰ ਉੱਥੇ ਮਾਸਟਰਾਂ ਦੀ ਗਿਣਤੀ ਪਤਾ ਲੱਗੇ। ਇੱਕ ਵਾਰੀ ਮੇਰੇ ਕੋਲ ਇੱਕ ਬੰਦਾ ਆਇਆ, ਮੈਨੂੰ ਕਹਿੰਦਾ ਜੀ ਡਾਕਟਰ ਗੈਰ ਹਾਜ਼ਰ ਰਹਿੰਦਾ ਹੈ ਤੇ ਉਹ ਮਹੀਨੇ ਹਫ਼ਤੇ 'ਚ ਇੱਕ ਦਿਨ ਆਉਂਦਾ। ਮੈਂ ਯਾਰ ਤੂੰ ਗੱਪ ਮਾਰਦਾ, ਜੇ ਇੱਕ ਦਿਨ ਆਵੇ ਫਿਰ ਤਾਂ ਲੋਕਾਂ ਨੂੰ ਪਤਾ ਲੱਗ ਜੂ ਇੱਥੇ ਡਾਕਟਰ ਲੱਗਿਆ ਕੋਈ, ਉਹ ਤਾਂ ਆਉਂਦਾ ਹੀ ਨਹੀਂ। ਫਾਰਮਾਸਿਸਟ ਨੂੰ ਕਹਿੰਦਾ ਤੂੰ ਆਪਦੀ ਹੱਟੀ ਖੋਲ੍ਹੀ ਰੱਖ, ਮੈਂ ਆਪਦੀ ਕਿਤੇ ਹੋਰ ਖੋਲ੍ਹ ਲਾਂ। ਮੈਂ ਐਸੋਸੀਏਸ਼ਨ ਦਾ ਲੀਡਰ ਹਾਂ, ਡਾਕਟਰ ਸਾਹਿਬ ਦੱਸ ਕੇ ਗਏ ਨੇ। ਅਸੀਂ ਮੰਤਰੀਆਂ ਨੂੰ ਕਹਿੰਦੇ ਸੀ, ਅਕਾਲੀਆਂ ਦਿਆਂ ਨੂੰ ਵੀ, ਕਾਂਗਰਸੀਆਂ ਦਿਆਂ ਨੂੰ ਵੀ, ਉਦੋਂ ਆਪ ਵਾਲੇ ਤਾਂ ਹੁਣ ਨਵੇਂ ਹੀ ਨੇ। ਅਸੀਂ ਕਹਿੰਦੇ ਸੀ ਡਾਕਟਰ ਪੈਸੇ ਦੇ ਕੇ ਗੈਰ ਹਾਜ਼ਰ ਰਹਿੰਦੇ ਨੇ, ਕਰੋ ਤੁਸੀਂ ਕੀ ਕਰਦੇ ਹੋ? ਕੱਲੀ ਕੱਲੀ ਕਹਾਣੀ ਦੱਸਦੇ ਸੀ। ਤੁਸੀਂ ਸੱਚ ਹੀ ਨਹੀਂ ਬੋਲਣਾ, ਤੁਸੀਂ ਲੋਕਾਂ ਨੂੰ ਦੱਸਣਾ ਹੀ ਨਹੀਂ ਕੀ ਹੋ ਗਿਆ। ਹਸਪਤਾਲ 'ਚ ਦਵਾਈਆਂ ਪਈਆਂ ਨੇ, ਦਵਾਈਆਂ ਤੇ ਕੋਈ ਪਿੰਡ ਦਾ ਚੌਧਰੀ ਅੱਗੇ ਚੌਧਰ ਕਿਉਂ ਕਰੇ, ਪਰ ਲੋਕਾਂ ਨੂੰ ਪਤਾ ਹੋਵੇ ਵੀ ਇੱਥੇ ਦਵਾਈ ਹੈਗੀ ਹੈਗੀ, ਤੇ ਡਾਕਟਰ ਇੰਨਾ ਕੁ ਧਿਆਨ ਇਮਾਨਦਾਰੀ ਰੱਖੇ ਵੀ ਜਿੰਨਾ ਚਿਰ ਹੈਗੀ ਆ ਓਨਾ ਚਿਰ ਵੰਡੀ ਜਾਵੇ। ਮੈਂ ਕਿਉਂ ਕਹਿਣਾ, ਕਿਉਂਕਿ ਇੱਕ ਵਿਅਕਤੀ ਦੇ ਉੱਤੇ ਜ਼ਿੰਮੇਵਾਰੀ ਹੈ, ਇੱਕ ਲੋਕਾਂ ਤੇ। ਵਿਅਕਤੀਗਤ ਤੌਰ ਤੇ ਮੈਂ ਲਾਈਨ ਖਿੱਚ ਕੇ ਕਹਿ ਦਿੰਦਾ ਸੀ ਵੀ ਇਹ ਦਵਾਈ ਤੁਹਾਨੂੰ ਨਹੀਂ ਮਿਲਣੀ, ਤੁਹਾਡੇ ਕੋਲ ਪੈਸੇ ਹੈਗੇ। ਇੱਥੇ ਤੁਹਾਡੇ ਮਾਨਸਾ ਜ਼ਿਲ੍ਹੇ 'ਚ ਮੈਂ ਸੰਘੇ ਲੱਗਿਆ ਲੀਡਰ, ਉਜਾੜ ਸੀ ਡਿਸਪੈਂਸਰੀ, ਕੋਈ ਮਰੀਜ਼ ਨਹੀਂ ਆਉਂਦਾ ਸੀ, 200 ਮਰੀਜ਼ ਰੋਜ਼ ਆਉਣ ਲੱਗ ਗਿਆ। ਲੈਂਪ ਲਾ ਕੇ ਮੈਂ ਕੰਮ ਕਰਦਾ ਸੀ। ਇੱਕ ਛੋਟੀ ਜਿਹੀ ਗੱਲ ਸੁਣਾਉਣਾ ਕਿਉਂ ਜ਼ਰੂਰੀ ਹੁੰਦਾ। ਮੈਂ ਬੜਾ ਅੱਕਿਆ ਹੋਇਆ, ਰਾਤ ਦੇ 8 ਵੱਜ ਗਏ, ਗਰਮੀ, ਮੱਛਰ ਭੀਂ ਭੀਂ ਕਰਨ, ਐਮਰਜੈਂਸੀ ਵੇਲੇ ਦੀ ਗੱਲ। ਤੇ ਇੱਕ ਬੰਦਾ ਆਇਆ, ਮੈਂ ਉਹ ਲੈਂਪ ਜਿਹਾ ਬੁਝਾ ਕੇ ਜਿੰਦਾ ਲਾ ਰਿਹਾ ਸੀ। ਤੇ ਮੈਂ ਕੀ ਗੱਲ ਹੈ, ਪੱਟੀ ਲਵਾਉਣੀ ਹੈ ਜੀ? ਲਵਾਉਣੀ ਹੈ ਪੱਟੀ, ਤੇਰੇ ਬਾਪ ਦਾ ਰਾਜ ਹੈ। ਉਹ ਤੁਰ ਗਿਆ। ਕਹਿੰਦਾ ਜੀ ਅੱਗੇ ਕਿਹੜਾ ਇੱਥੇ ਕੋਈ ਆਉਂਦਾ ਸੀ, ਸਾਨੂੰ ਗਰੀਬਾਂ ਨੂੰ ਕਿਹਨੇ ਪੁੱਛਣਾ। ਮੇਰੇ ਪੈਰ ਉੱਥੇ ਹੀ ਗੁਰੂ ਨੇ ਟਿਕਾ ਦਿੱਤੇ ਵੀ ਤੂੰ ਤਾਂ ਬਹੁਤ ਗੁਨਾਹ ਕਰਦਾ।
ਤੂੰ ਇਹਦੇ ਪੱਟੇ ਕਰਦਾ ਜਾਂ ਨਾ ਕਰਦਾ, ਪਰ ਤੈਨੂੰ ਇਹ ਕਹਿਣ ਦਾ ਕਿੱਥੋਂ ਹੱਕ ਹੈ ਵੀ ਤੇਰੇ ਬਾਪ ਦਾ ਰਾਜ ਹੈ? ਮੈਨੂੰ ਉਦੋਂ 1000-1200 ਤਨਖਾਹ ਮਿਲਦੀ ਸੀ। ਇਹ ਬਿੱਲੇ ਦੇ ਕੰਨ ਵਰਗੇ ਨੋਟ ਇਹਦੇ ਬਾਪ ਦੇ ਹੱਥ ਹੀ ਮਿਲਦੇ ਨੇ, ਇਹੀ ਲੋਕ ਟੈਕਸ ਦੇ ਰਹੇ ਨੇ। ਮੈਂ ਆਵਾਜ਼ ਮਾਰੀ ਆਪਣੇ ਕਲਾਸ ਫੈਲੋ ਨੂੰ, ਬੱਦਰੀ ਉਰੇ ਆ, ਆ ਗਿਆ। ਇਹ ਬੰਦਾ ਜਾਣਦਾ? ਕਹਿੰਦਾ ਨਹੀਂ। ਲੱਭ ਸਕਦਾ? ਕਹਿੰਦਾ ਜੀ ਲੱਭ ਲਿਆਉਣਾ। ਉਹ ਲੱਭ ਕੇ ਲਿਆਇਆ। ਮੈਂ ਉੱਥੇ ਖੜਾ ਰਿਹਾ ਤੇ ਉਹਦਾ ਪੈਰ ਗਲਿਆ ਪਿਆ ਸੀ ਤੇ ਪਤਾ ਨਹੀਂ ਹੁਣ ਵੀ ਤੁਸੀਂ ਉਹਨੂੰ ਕਰਚੇ ਕਹਿੰਦੇ ਹੋ ਕਿ ਨਹੀਂ। ਤੇ ਉਹ ਨਰਮਾ ਕਰਦੇ ਆ ਜਦ ਆਪਾਂ ਕਪਾਹ, ਉਹ ਤਿੱਖੀ ਹੁੰਦੀ ਹੈ ਛੜੀ, ਉਹ ਐਂ ਤਲਵਾਰ ਵਾਂਗੂ ਚੁੱਭਦੀ ਜੇ ਪੈਰ ਦੇ ਉੱਤੇ ਲੱਗੇ ਤੇ। ਉਦੋਂ ਕਰਚਾ ਲੱਗ ਕੇ ਗਲਿਆ ਹੋਇਆ ਸੀ। ਚਾਰ ਤਹਿਆਂ ਹੁੰਦੀਆਂ ਨੇ ਪੈਰ 'ਚ, ਚਾਰੇ ਦੀਆਂ ਚਾਰੇ ਗਈਆਂ ਹੋਈਆਂ। ਜੇ ਉਹਦਾ ਉਸ ਦਿਨ ਉਹ ਸਫਾਈ ਕਰਕੇ ਸਾਰਾ ਕੁਝ ਨਾ ਕਰਿਆ ਜਾਂਦਾ ਤਾਂ ਉਹਦਾ ਪੈਰ ਕੱਟਣਾ ਪੈਣਾ ਸੀ 2 ਦਿਨਾਂ ਬਾਅਦ, ਪਲਮ ਦੌੜ ਜਾਣੀ ਸੀ, ਜਿਹਨੂੰ ਅੱਜ ਕੱਲ੍ਹ ਗੈਂਗਰੀਨ ਕਹਿੰਦੇ ਨੇ ਲੋਕ। ਤੇ ਮੈਂ ਕਰਿਆ ਤਾਂ ਮੈਨੂੰ ਸ਼ਾਂਤੀ ਮਿਲੀ ਵੀ ਯਾਰ ਹੁਣ ਚਲੋ ਪਛਤਾਵਾ ਕਰਿਆ, ਕਿਉਂਕਿ ਮਨ 'ਚ ਪਛਤਾਵਾ ਕਰਨਾ ਜ਼ਰੂਰੀ ਹੈ। ਜੇ ਤੁਸੀਂ ਮਨ 'ਚ ਪਛਤਾਉਂਦੇ ਨਹੀਂ, ਪਸ਼ਚਾਤਾਪ ਤੋਂ ਬਿਨਾਂ ਤੁਸੀਂ ਕਿਵੇਂ ਠੀਕ ਹੋਵੋਗੇ? ਤੁਸੀਂ ਬਦਲਾ ਲੈਣ ਦੀ ਭਾਵਨਾ 'ਚ ਪੈ ਜਾਂਦੇ ਹੋ। ਇੱਕ ਦਿਨ ਮੈਂ ਗੁਰਦਾਸਪੁਰ ਗਿਆ, ਉੱਥੇ ਪੋਸਟਡ ਸੀ। ਉੱਥੋਂ ਮੈਂ ਇੱਕ ਡਿਸਪੈਂਸਰੀ ਜਾਣਾ ਸੀ ਜਿੱਥੇ ਮੈਂ ਪਹਿਲਾਂ ਲੱਗਿਆ ਹੋਇਆ ਸੀ। ਟੈਂਪੂ 'ਚ ਬੈਠਿਆ, ਉਹ ਕਹਿੰਦਾ ਜੀ ਮੈਂ ਤਾਂ 5 ਰੁਪਏ ਲਊ। ਉਹ ਕਿਰਾਇਆ 2 ਰੁਪਏ ਸੀ ਉਦੋਂ। ਮੈਂ ਕਿਹਾ ਯਾਰ 5 ਰੁਪਏ? ਨਹੀਂ ਜੀ, ਮੈਂ ਤਾਂ 5 ਹੀ ਲਊ। ਮੈਂ ਬਹਿ ਗਿਆ। ਉਹ ਸੀਟ ਅਗਲੀ, ਜਿਹੜਾ ਟੈਂਪੂ 'ਚ ਉਹ ਹੁੰਦਾ, ਉਹ ਅਗਲੀ ਸੀਟ ਹੀ VIP ਨੂੰ ਬਿਠਾਉਂਦੇ ਨੇ, ਬਾਕੀ ਤਾਂ ਵਿਚਾਰੇ ਲਟਕ ਕੇ ਜਾਂਦੇ ਨੇ। ਮੈਂ ਵੀ ਮੇਰੇ ਮਨ 'ਚ ਆ ਗਿਆ, ਚੰਗਾ ਬੱਚੂ, ਜਦ ਤੂੰ ਆਏਗਾ ਮੇਰੇ ਕੋਲ ਨਾ, ਉਦੋਂ ਦੱਸੂ ਕਿਹੜੇ ਭਾਅ ਵਿਕਦੀ ਹੈ। ਇੱਕ ਵਾਰੀ ਮਨ 'ਚ ਆਇਆ, ਫਿਰ ਗੁਰੂ ਨੇ ਸਮਝਾਇਆ, ਉਹ ਬੇਵਕੂਫ, ਤੂੰ ਡਾਕਟਰ, ਤੂੰ ਇੰਨੀ ਤਨਖਾਹ ਲੈਂਦਾ ਹੈ, ਇਹ ਗਰੀਬ ਆਦਮੀ ਨੇ ਤਾਂ ਨਜਾਇਜ਼ ਮੰਗ ਲਏ, ਮੰਨ ਲਿਆ ਨਜਾਇਜ਼ ਮੰਗ ਲਏ, ਤੂੰ ਹੁਣ ਇਹ ਦੱਸਦਾ ਵੀ ਜਦ ਬਿਮਾਰ ਹੋ ਕੇ ਆਏਗਾ ਉਦੋਂ ਬਦਲਾ ਲਏਗਾ? ਫਿੱਟੇ ਮੂੰਹ ਤੇਰੇ, ਤੈਨੂੰ ਮਰ ਜਾਣਾ ਚਾਹੀਦਾ। ਆਪਣੇ ਆਪ ਨੂੰ ਲਾਹਨਤਾਂ ਪਾਈਆਂ, ਪਸ਼ਚਾਤਾਪ ਕਰਿਆ ਤੇ ਉਹਦਾ ਟੈਂਪੂ ਹੀ ਨਹੀਂ ਚੱਲਿਆ, ਦੂਜਾ ਬੰਦਾ 2 ਰੁਪਏ 'ਚ ਹੀ ਬਹਿ ਗਿਆ। ਸੋ ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈ ਵੀ ਜਦ ਤੁਸੀਂ ਕਿਸੇ ਨਾਲ ਧੱਕਾ ਕਰਦੇ ਹੋ, ਤੁਹਾਡਾ ਆਹ ਦੱਸਦਾ ਤੁਹਾਨੂੰ ਵੀ ਤੂੰ ਗਲਤ ਕਰਦਾ, ਐਂ ਨਹੀਂ ਹੋਣਾ ਚਾਹੀਦਾ। ਅਸੀਂ ਬੈਠ ਕੇ ਗੱਲਾਂ ਤਾਂ ਬਹੁਤ ਕਰਦੇ ਹਾਂ, ਅਸੀਂ ਸੰਗਤ 'ਚ ਵੈਸੇ ਵੀ ਨਹੀਂ ਬਹਿੰਦੇ। ਸੰਗਤ ਜਦ ਅਸੀਂ ਬੈਠਦੇ ਹਾਂ ਤਾਂ ਸਾਡੇ ਮਨ ਦੀ ਜਿਹੜੀ ਗਲਿਆਨੀ ਹੈ, ਸਾਡੇ ਮਨ 'ਚ ਜਿਹੜਾ ਕੂੜ ਕਬਾੜ ਭਰਿਆ ਉਹ ਟੁੱਟਦਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵਾਕ ਸੁਣਦੇ ਹਾਂ, ਅਸੀਂ ਵਾਕ ਸਿਰਫ ਸੁਣਦੇ ਹਾਂ। ਇਹ ਬ੍ਰਾਹਮਣਵਾਦ ਹੈ, ਗਿਆਨੀ ਜੀ ਬੈਠੇ ਨੇ, ਮਾਫ ਕਰਨਾ, ਇਹ ਬ੍ਰਾਹਮਣਵਾਦ ਹੈ ਇਕੱਲਾ ਵਾਕ ਸੁਣ ਲੈਣਾ।
ਏਕ ਘੜੀ ਆਧੀ ਘੜੀ ਆਧੀ ਹੂੰ ਤੇ ਫੁਨ ਆਧ, ਸੰਤਨ ਸੇਤੀ ਗੋਸ਼ਠੇ ਜੋ ਕੀਨੋ ਸੋ ਲਾਭ। ਗੋਸ਼ਟ ਸਮਝਣਾ, ਚਾਹੇ ਤੁਸੀਂ ਇੱਕ ਘੜੀ, 2.5 ਘੰਟਿਆਂ ਦੀ ਹੁੰਦੀ ਹੈ ਘੜੀ, ਅੱਧੀ ਘੜੀ, ਅੱਧੀ ਹੂੰ ਤੇ ਫੁਨ ਆਧ, ਉਸ ਤੋਂ ਵੀ ਅੱਧੀ, ਪੌਣਾ ਘੰਟਾ, ਪੌਣਾ ਘੰਟਾ ਵੀ ਨਹੀਂ ਕਰ ਸਕਦੇ, 10-20 ਮਿੰਟ ਜਿਹੜਾ ਵੀ, ਜਦ ਤੁਸੀਂ ਚਰਚਾ ਕਰੋਗੇ ਤਾਂ ਤੁਹਾਨੂੰ ਗੱਲ ਸਮਝ ਆਏਗੀ ਵੀ ਹਾਂ, ਆਹ ਗੱਲ ਤਾਂ ਠੀਕ ਹੈ, ਇਹ ਗੱਲ। ਕਿਉਂਕਿ ਸਾਡਾ ਕਿੱਤਾ ਹੀ ਹੈ, ਜਾਂ ਡਾਕਟਰ ਸਾਹਿਬ ਬੈਠੇ ਨੇ, ਜੇ ਅਸੀਂ ਮਰੀਜ਼ ਦੀ ਕਹਾਣੀ ਨਹੀਂ ਸੁਣਦੇ, ਸਾਨੂੰ ਬਿਮਾਰੀ ਨਹੀਂ ਸਮਝ ਆ ਸਕਦੀ, ਜਿੰਨੇ ਮਰਜ਼ੀ ਪੜ੍ਹੇ ਹੋਈਏ। ਅਸੀਂ ਤੀਜੇ ਸਾਲ ਦੇ ਵਿਦਿਆਰਥੀਆਂ ਨੂੰ ਇਸੇ ਗੱਲ ਦੀ ਇੱਕ ਸਾਲ ਟ੍ਰੇਨਡ ਕਰਾਉਂਦੇ ਹਾਂ ਵੀ ਮਰੀਜ਼ ਦੀ ਕਹਾਣੀ ਸੁਣਨੀ ਕਿਵੇਂ, ਡਾਕਟਰ ਦਾ ਕਾਹਲਾ ਪੈ ਜਾਊਗਾ। ਹੁਣ ਸਾਡੀਆਂ ਸਰਕਾਰਾਂ।